ਫੜੇ ਮਾਨਯੋਗ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਉਹਦੇ ਤਹਿਤ ਕਮਿਸ਼ਨਰ ਪੁਲਿਸ ਅਮਰ ਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 5 ਕਿਲੋ ਹੀਰੋਇਨ ਨਾਲ 4 ਬੜੇ ਨਟੋਰੀਅਸ ਸਮਗਲਰਸ ਫੜੇ ਗਏ ਜਿਨ੍ਹਾਂ ਚ ਇੱਕ ਲੇਡੀ ਸਮਗਲਰ ਵੀ ਹੈ ਔਰ ਇਹ ਸਾਰੇ ਜਿਹੜੇ ਲੇਡੀ ਬਲਜੀਤ ਕੌਰ ਹੈ ਇਹ ਤੇ ਦਾ ਜਿਹੜਾ ਭਤੀਜਾ ਗੁਰਪ੍ਰੀਤ ਇਲੀਸਕੋਪੀ ਦੋਨੋਂ ਮੁਠਿਆਲੀ ਪਿੰਡ ਹੈ ਸਦਰਪੱਟੀ ਡਿਸਟ੍ਰਿਕਟ ਕਰਨਤਾਰਨ ਦੇ ਉੱਥੋਂ ਦੇ ਰਹਿਣ ਵਾਲੇ ਆ ਔਰ ਕਾਫੀ ਸਮੇਂ ਤੋਂ ਇਹ ਇਸ ਡਰੱਗ ਕਾਟਲ ਨੂੰ ਆਪਰੇਟ ਕਰ ਰਹੇ ਨੇ ਜੀ ਤੇ ਜਿਹੜੇ ਦੂਜੇ ਦੋ ਨੇ ਮਨਿੰਦਰ ਸਿੰਘ ਤੇ ਜਰਮੇਲ ਸਿੰਘ ਮਨਿੰਦਰ ਸਿੰਘ ਪਿਕਵਿੰਡ ਦਾ ਕਰਨਤਾਰਨ ਡਿਸਟ੍ਰਿਕਟ ਹਰਪ੍ਰੀਤ ਸਿੰਘ ਲੋਪੋਕੇ ਅੰਮ੍ਰਿਤਸਰ ਰੁਰੰਦਾ ਰਹਿਣ ਵਾਲਾ ਬੇਸਿਕ ਗੱਲ ਕੀ ਹੈ ਕਿ ਮੁੱਠਿਆਂ ਵਾਲੀ ਪਿੰਡ ਜਿਹੜਾ ਹੈਗਾ ਉਹ ਬਿਲਕੁਲ ਬਾਰਡਰ ਦੇ ਕੋਲ ਹੈ ਫੈਂਸਿੰਗ ਦੇ ਕੋਲ ਸੋ ਇਸ ਕਰਕੇ ਇਹਨਾਂ ਦੇ ਪਾਕਿਸਤਾਨ ਸਮਗਨਰਸ ਨਾਲ ਲਿੰਕ ਕਾਫੀ ਦਿਰ ਤੇ ਬਣੇ ਹੋਏ ਨੇ ਔਰ ਉਸ ਤੋਂ ਬਾਅਦ ਇਹਨਾਂ ਨੂੰ ਈਜ਼ੀ ਵੀ ਹੈ ਕਿਉਂਕਿ ਟਰਾਂਜ਼ਿਟ ਡਰੋਨ ਦੇ ਰਾਹੀਂ ਉੱਥੇ ਰਿਸੀਵ ਕਰਨੀ ਕਨਸਾਈਨਮੈਂਟ ਈਜ਼ੀ ਹੈ ਬਿਕੋਜ਼ ਬਿਲਕੁਲ ਖੇਤ ਤੇ ਘਰ ਇਹਨਾਂ ਦੇ ਬਾਰਡਰ ਦੇ ਉੱਤੇ ਹੈ ਬਿਲਕੁਲ ਫੈਂਸਿੰਗ ਦੇ ਨਾਲ ਨੇ ਜਿਹੜੀ ਲੇਡੀ ਹੈ ਆਪਣੇ ਬਲਜੀਤ ਕੌਰ ਇਹਦਾ ਹਸਬੰਡ ਜਿਹੜਾ ਹੈ ਉਹ ਵੀ ਰਾਜਸਥਾਨ ਜੇਲ੍ਹ ਚ ਬੰਦ ਹੈ ਉਹਦਾ ਨਾਮ ਹੈਗਾ ਬਲਵੀਰ ਸਿੰਘ ਇਹ ਗੰਗਾਨਗਰ ਡਿਸਟ੍ਰਿਕਟ ਚ ਇਹਦੇ ਖਿਲਾਫ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ 2022 ਚ ਉਥੇ ਫੜਿਆ ਗਿਆ ਸੀ 5 ਕਿਲੋ ਹਿਰੋਇਨਾਂ ਤੇ ਇਸ ਵੇਲੇ ਕਰਨਪੁਰ ਜੇਲ੍ਹ ਰਾਜਸਥਾਨ ਚ ਬੰਦਾ ਹੈ ਕੋਈ ਜਿਹੜੀ ਮੁੱਢਲੀ ਪੁੱਛਗਿੱਛ ਇਹਨਾਂ ਕੱਲ ਪਤਾ ਲੱਗੀ ਹੈ ਕਿ ਜਿਹੜੀ ਬਲਜੀਤ ਕੌਰ ਹੈ ਆਪਣੇ ਭਤੀਜੇ ਨਾਲ ਉਸ ਤੋਂ ਹਸਬੰਦ ਬਲਵੀਰ ਸਿੰਘ ਦੇ ਫੜੇ ਜਾਣ ਤੋਂ ਬਾਅਦ ਐਕਟਿਵਲੀ ਇਹਨੇ ਸਾਰਾ ਡਰੱਗ ਟ੍ਰੇਡ ਜਿਹੜਾ ਹੈ ਇਹ ਸੰਭਾਲਿਆ ਆਪਣਾ ਸਮਗਲਿੰਗ ਦਾ ਕੰਮ ਔਰ ਇਹਦੇ ਚ ਇਹ ਵੀ ਗੱਲ ਆਈ ਹੈ ਕਿ ਮਾਲਵਾ ਦੇ ਰੀਜਨ ਚ ਮੋਗਾ ਤੇ ਹੋਰ ਏਰੀਏ ਚ ਵੀ ਏ ਸਪਲਾਈ ਕਰ ਰਹੀ ਹੈ ਸੋ ਇਹਨਾਂ ਦੀ ਜਿਹੜੀ ਪੁੱਛਗਿੱਛ ਚੱਲ ਰਹੀ ਹੈ ਸਾਨੂੰ ਉਮੀਦ ਹੈ ਕਿ ਕਿਉਂਕਿ ਪਾਕਿਸਤਾਨ ਦੇ ਕਾਫੀ ਲਿੰਕੇਜਸ ਇਹਦੇ ਵਿੱਚ ਸਾਹਮਣੇ ਆਏ ਇਸ ਕਾਰਟਲ ਦੇ ਵਿੱਚ ਜੇ ਆਪਾਂ ਮਨਿੰਦਰ ਸਿੰਘ ਤੇ ਹਰਪ੍ਰੀਤ ਵਾਲੀ ਗੱਲ ਕਰੀਏ ਉਹ ਵੀ ਇਸੇ ਮਤਲਬ ਸੇਮ ਉਹਨਾਂ ਨੂੰ ਸਪਲਾਇਰ ਸੀਗਾ ਤੇ ਇਸੇ ਨੈਟਵਰਕ ਦੇ ਨਾਲ ਹੀ ਇਸੇ ਕਰਕੇ ਉਹ ਜੁੜੇ ਹੋਏ ਸੀਗੇ ਤੇ ਕਾਫੀ ਕਨਸਾਈਨਮੈਂਟਸ ਉਹਨਾਂ ਨੇ ਜਿਹੜੀਆਂ ਲਈਆਂ ਪਿੱਖੀਪਿੰਡ ਵਾਲੇ ਨੇ ਇਹ ਲੋਪੋਕੇ ਵਾਲੇ ਲੜਕੇ ਨੇ ਉਹਨਾਂ ਨੇ ਵੀ ਕੁਝ ਇਧਰ ਆਪਣੇ ਏਰੀਆ ਚ ਲਈਆਂ ਕੁਝ ਤਰਨਤਾਨ ਦੇ ਵਿੱਚ ਪਿੱਖੀਵੰਡ ਏਰੀਆ ਚ ਵੀ ਰਿਸਿਵ ਕੀਤੀਆਂ ਸੋ ਮੈਂ ਸਾਰੀ ਟੀਮ ਨੂੰ ਦਿਲੀ ਬੁਮਾਰਕਬਾਦ ਦਿੰਦਾ ਹਰਪ੍ਰੀਤ ਮੰਡੇ ਐਜੀਟੀਸੀਪੀ ਸਾਹਿਬ ਨਵਜੋਤ ਜੀ ਐਡੀਸੀਪੀ ਹਰਮਿੰਦਰ ਜੀ ਔਰ ਅਮੋਲਕਦੀਪ ਤੇ ਜਿਹੜੇ ਸਾਰੇ ਉਹਨਾਂ ਦੀ ਟੀਮ ਨੇ ਇੰਸਪੈਕਟਰ ਸਾਹਿਬ ਸਾਡੇ ਬੜਾ ਅੱਛੀ ਕਾਰਗੁਜ਼ਾਰੀ ਇਹਨਾਂ ਦੀ ਪਿਛਲੇ ਦਿਨਾਂ ਚ ਵੀ ਰਹੀ ਹੈ ਰੀਅਲੀ ਐਪਰੀਸ਼ੀਏਟ ਯਰ ਪ੍ਰਾਊਡ ਆਫ them ਔਰ ਇਹਦੇ ਚ ਜੇ ਇਹਨਾਂ ਦਾ ਬੈਕਗ੍ਰਾਉਂਡ ਦੇਖਣੀ ਦੇਖੀ ਆਪਾਂ ਤਾਂ ਗੁਰਪ੍ਰੀਤ ਕੋਪੀ ਜਿਹੜਾ 19 ਸਾਲ ਦਾ ਹੈਗਾ ਤੇ 9ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਵੀ ਆਰਿਫ ਕੇ ਜਿਹੜਾ ਥਾਣਾ ਫਿਰੋਜ਼ਪੁਰ ਉੱਥੇ ਐਨਡੀਪੀਐਸ ਦਾ ਹੀ ਪਰਚਾ ਦਰਜ ਹੈ 28 2 2024 ਨੂੰ ਹੀ ਜਿਹੜੀ ਹੈ 23 ਨੂੰ ਇਹ ਬਾਹਰ ਆਇਆ ਵਾਪਸ ਤੇ ਆਕੇ ਨਹੀਂ ਮੁੜਕੇ ਇਹੋ ਜਿਹਾ ਕੰਮ ਸ਼ੁਰੂ ਕਰ ਦਿੱਤਾ ਬਲਜੀਤ ਕੌਰ 5ਵੀਂ ਪਾਸ ਹੈ 32 ਸਾਲ ਦੀ ਇਹਦੀ ਏਜ ਹੈ ਮਨਿੰਦਰ ਸਿੰਘ 34 ਸਾਲ ਹੈ ਸਟੀਲ ਦੀ ਦੁਕਾਨ ਤੇ ਕੰਮ ਕਰਦਾ ਐਜੂਕੇਸ਼ਨ ਇਹਦੀ ਜਿਹੜੀ ਹਜੇ ਪਲੱਸ 2 ਹੈ ਹਰਪ੍ਰੀਤ ਦੀ 26 ਸਾਲ ਉਮਰ ਹੈ ਇਹ ਡਰਾਈਵਰ ਦਾ ਕੰਮ ਕਰਦਾ ਪਲੱਸ 2 ਪਾਸ ਹੈ